ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਚਾਰ ਹੀ ਬਾਈ ਗੱਬਣਾ ਨੇ, ਥੋੜੇ ਥੋੜੇ ਦਿਨਾਂ ਦੀਆਂ ਕਰਮਾਂ ਵਾਲੀਆਂ ਕੱਚੀਆਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਜਸਵਿੰਦਰ ਸਿੰਘ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਜੀ ਆਪਾਂ ਨੂੰ।
ਨੇੜੇ ਪਿੰਡ ਬਾਈ?
ਨੇੜੇ ਆਪਣੇ ਜਲਾਲ ਰਹਿ ਗਿਆ, ਭਗਤਾ ਭਾਈ ਵੀ ਅੱਠ ਕਿਲੋਮੀਟਰ ਇੱਧਰ, ਦਿਆਲਪੁਰਾ ਭਾਈ ਰਹਿ ਗਈ, ਸਲਾਦਪੁਰਾ ਵੀ ਨੇੜੇ ਰਹਿ ਗਈ।
ਹੂੰ, ਠੀਕ ਆ ਬਾਈ। ਮੋਬਾਈਲ ਨੰਬਰ ਬੋਲ।
ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦਿੰਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਦਿੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਕੱਚੀ ਹੈ ਜੀ, ਹਫਤੇ ਦੀ ਹੈ ਜੀ।
ਹਫ਼ਤਾ ਲੈ ਜਾਓ।
ਹਾਂਜੀ।
ਕੀ ਰਿਕਾਰਡ ਆ ਵੀਰੇ ਦੁੱਧ ਦਾ?
ਇਹ ਤਾਂ ਹੈਗਾ ਜੀ ਅਠਾਰਾਂ ਉੱਨੀ ਲੀਟਰ ਦਾ ਜੀ।
ਠੀਕ ਆ ਬਾਈ।
ਹਾਂ, ਹਜੇ ਕੱਚੀ ਆ, ਥਣ ਥੁਣ ਵਿਖਾਓ, ਬਹੁਤ ਸੋਹਣੇ।
ਬਲ ਢਿੱਲਾਂ ਚੈੱਕ ਕਰਵਾ ਦਿਓ, ਬਲ ਢਿੱਲਾਂ ਬਹੁਤ ਪਈਆਂ ਸਾਰੀਆਂ, ਦੇਖੋ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਪਾਉਣਾ।
ਦੇਖੋ, ਬਹੁਤ ਪਈਆਂ। ਬਾਕੀ ਠੰਡੀ ਠੁੰਡੀ ਬਹੁਤ ਆ ਜੀ, ਥਣ ਵੇਖੋ ਮੇਨ।
ਲੈ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਸਿੰਗ ਜ਼ਰੂਰ ਆ, ਠੰਡੀ ਇੰਨੀ ਕਾ ਜਮਾ ਬਰਫ ਆ।
ਸਿੰਘ ਐ ਨਹੀਂ ਬਾਈ ਕੋਈ ਸਮਝੇ ਕਿ ਮਾਰੂਗੀ ਜਾਂ ਜਮਾ ਹੀ ਨਹੀਂ ਲੈ ਲੈ ਜਿਵੇਂ ਜੱਫੀਆਂ ਮਰਜ਼ੀ ਪਾਈ ਚੱਲ, ਐ ਜਮਾ ਹੀ ਨਹੀਂ ਮਾਰਨ ਵਾਲਾ ਕੰਮ ਤਾਂ ਹੈ ਹੀ ਨਹੀਂ ਇਹਦੇ ਕੋਲ।
ਲੈ ਜਿਵੇਂ ਮਰਜ਼ੀ ਹੱਥ ਲਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮਾਂ ਨੇ ਕੁਛ ਨਹੀਂ। ਕਿਆ ਬਾਤ ਆ। ਬਾਕੀ ਹਾਂ ਸਿੰਗਾਂ ਵਾਲੀ, ਹਾਂ ਸਿੰਗਾਂ ਵਾਲੀ ਗਾਂ ਦੀ ਮੰਗ ਬਹੁਤ ਆ ਬਈ, ਝੁੰਗੀ ਆ ਸਿੰਗਾਂ ਦੀ ਤੇ ਮੰਗ ਫੁੱਲ ਆ ਇਹਦੀ।
ਉਹ ਦਗਾਏ ਨਹੀਂ ਕਿਸੇ ਨੇ ਵਿਚਾਰੀ ਦੇ। ਬਾਕੀ ਊਂ ਵੀ ਝੁੰਗੀ ਕਹਿੰਦੇ ਚੰਗੀ ਹੁੰਦੀ ਆ।
ਤੇ ਵਿੱਚ ਬਈ ਮੰਨਣਾ ਗਾ ਹਨਾ ਵੀ ਕਹਿੰਦੇ ਵੀ ਇਹਨੂੰ ਬਿਮਾਰੀ ਘੱਟ ਆਉਂਦੀ ਆ, ਪ੍ਰੋਬਲਮ ਘੱਟ ਆਉਂਦੀ ਆ ਕਹਿੰਦੇ ਸਿੰਗਾਂ ਵਾਲੀ ਗਾਂ ਨੂੰ।
ਹਾਂ ਹਾਂ ਸਹੀ ਗੱਲ ਬਾਈ, ਹਾਈਟ ਹੂਈਟ ਵੇਖੋ ਬਾਈ ਯਾਰ,
ਹਾਂ ਫੁੱਲ ਕੱਦ, ਫੁੱਲ ਬਰੀਡ, ਪ੍ਰਿੰਟ ਬੜਾ ਚੰਗਾ, ਕੱਦ ਬਰੀਡ।
ਐਨ ਕਿ ਮਾਰੂਗੀ ਕੋਈ ਨਾ,
ਲੈ ਠੰਡੀ ਦੇਖੋ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਜੈਲੀ ਆ ਬਹੁਤ, ਐਨ ਜਿਵੇਂ ਮਰਜ਼ੀ ਬੈਠੇ ਰਹੋ ਲੈ, ਛਾੜ ਛੂੜ ਵਾਲਾ ਕੰਮ ਹੀ ਹੈ ਨਹੀਂ ਇਹਦੇ ਕੋਲੇ ਲੈ, ਜਿਵੇਂ ਮਰਜ਼ੀ ਖਿੱਚੀ ਚੱਲ ਲੈ, ਰੱਸਾ ਛੱਡ ਦੇ ਲੈ।
ਕਿਆ ਬਾਤ ਆ ਬਾਈ, ਠੰਡੀ ਬਹੁਤ ਆ ਨਾ। ਲੈ ਰੱਸਾ ਵੀ ਬਾਈ ਨੂੰ ਲੈ ਮੌ ਨਾ ਖੜੀ, ਮੌ ਨਾ ਖੜੀ ਆ।
ਸਿੰਘ ਨਾਂ ਦੇ ਇਕੱਲੇ ਸਿੰਘ ਆ ਬਈ ਯਾਰ।
ਲੈ ਕਰਮ ਵਾਲੀ ਨੇ, ਕਿਆ ਬਾਤ।
ਬਾਕੀ ਆ ਢਿੱਲਾਂ ਢੁੱਲਾਂ ਵਿਖਾ ਦੋ ਇਹਨੇ, ਲੇਵਾ ਐ ਭਰ ਜਾਣਾ। ਦੁੱਧ ਵੀਹ ਵੀਹ ਤੋਂ ਪਲੱਸ ਪਾਊ ਬਈ ਯਾਰ।
ਹੂੰ ਹੂੰ ਠੰਡੀ ਬਹੁਤ ਆ ਵੱਡੀ ਗੱਲ।
ਹਾਂ, ਠੰਡੀ ਬਹੁਤ ਆ।
ਲੈ ਬਾਈ ਢਿੱਲ ਦੇਖੋ, ਦੁੱਧ ਚੰਗਾ ਪਾ ਦੂ, ਬਰੀਡ ਵਾਲੀ ਜਾਤ ਵਾਲੀ ਬੈੜ ਆ।
ਬਾਕੀ ਵਹਿ ਡਾਂਗਾ ਬਈ ਯਾਰ, ਚੰਗਾ ਦੁੱਧ ਪਾਊਗੀ।
ਹਾਂਜੀ
ਦੰਦਾਂ 'ਚ ਵੀ ਪੱਟੀ ਨਹੀਂ ਹੈ, ਦੰਦਾਂ 'ਚ ਛਿੱਗੀ ਛੁੱਗੀ ਹੋਊਗੀ।
ਠੀਕ ਆ ਬਾਈ। ਤੇ ਕੀ ਮੁੱਲ ਆ ਜਾਇਜ਼ ਆ ਫਿਰ ਇਹਦਾ?
ਫੜ ਪਤਾ। ਇਹ ਅੱਜ ਦੇ ਦਾਂਗੇ ਪਝੱਤਰ ਦੀ।
ਮਾਨਤਾਨ ਹੋ ਜੂ?
ਹਾਂ, ਮਾਨ ਤੈਨੂੰ ਥੋੜਾ ਘਣਾ ਕਰ ਦਾਂਗੇ।
ਠੀਕ ਆ ਬਾਈ।
ਬਾਕੀ ਤੁਹਾਨੂੰ ਪਤਾ ਹੀ ਐਡੀ ਵਹਿੜ ਬਾਈ ਯਾਰ ਹੁਣ ਲੱਖ ਰੁਪਏ ਤੋਂ ਬਾਹਰ ਦੀ ਸੀ ਜੇ ਸਿੰਘ ਨਾ ਹੁੰਦੇ ਤਾਂ ਕਿ ਨਹੀਂ।
ਹੂੰ ਸਹੀ ਗੱਲ ਆ। ਹਾਂਜੀ ਹਾਂਜੀ।
ਜਾਤ ਜੂਤ ਵਾਲੀ ਆ, ਪ੍ਰਿੰਟ ਵੇਖ ਲਓ ਕਿੱਡਾ ਸੋਹਣਾ।
ਪਝੱਤਰ ਹਜ਼ਾਰ ਰੁਪਈਆ ਮੁੱਲ, ਮਾਨਤਾਨ ਜ਼ਰੂਰ।
ਬਾਕੀ ਆ ਨਾ ਥੋੜਾ ਜਿਹਾ ਬੰਦੇ ਤੋਂ ਲਈ ਆ, ਉਹਦਾ ਜਵਾਕ ਸੀਗਾ ਛੋਟਾ ਜਿਹਾ, ਉਹਨੇ ਮਹਿੰਦੀ ਲਾਈ ਵੀ ਆ, ਸਿੰਬੜਾ ਮੰਨਣ ਵਾਈਟ ਹੀ ਆ ਸਾਰਾ ਇਹ।
ਠੀਕ ਆ, ਠੀਕ ਆ, ਮਹਿੰਦੀ ਲੱਗ ਗਈ।
ਹਾਂ, ਮਹਿੰਦੀ ਲੱਗੀ ਵੀ ਆ।
ਠੀਕ ਆ।
ਹਾਂ, ਉਹ ਸਿਰ ਤੇ ਵੀ ਲੱਗੀ ਵੀ ਆ ਇਹਦੇ।
ਹੂੰ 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 ਕੋਈ ਚੱਕਰ ਨਹੀਂ।
ਹਾਂ, ਯਾਨੀ ਕਿ ਜਿਹੜੇ ਪਾਸੇ ਮਰਜ਼ੀ ਬਹਿ ਜਾਓ, ਖਰਾਬ ਕਰਨ ਵਾਲੀ ਲੈ।
ਠੀਕ ਆ, ਕਹਿਣਾ ਕੁਛ ਨਹੀਂ ਹੁੰਦਾ, ਠੰਡੀ ਫੁੱਲ ਆ ਬਾਈ। ਕਿਆ ਬਾਤ ਆ।
ਦੁੱਧ ਵੀਹ ਕਿਲੋ ਪਾਊ। ਬਾਕੀ ਥਣ ਵੇਖ ਬਾਈ ਯਾਰ।
ਹਾਂ ਵੱਡੀ ਗੱਲ ਯਾਰ ਠੰਡੀ ਵਾਲੀ ਹੈਗੀ, ਵੱਡੀ ਗੱਲ ਐ ਨਾ ਜਿਵੇਂ ਸਿੰਗਾ ਨਹੀਂ ਅਗਲਾ ਡਰਦਾ ਹੁੰਦਾ, ਕੋਈ ਚੱਕਰ ਨਹੀਂ, ਠੰਡੀ ਬਹੁਤ ਆ।
ਹਾਂ, ਠੰਡੀ ਬਹੁਤ ਆ। ਹਾਂ ਹਾਂ ਬਾਕੀ ਥਣ ਮੇਨ ਵੇਖ ਲੈ, ਲੈ ਮੁੱਠੀ ਚ ਪਾਇਆ ਨਾ ਵਧੀਆ ਧਾਰ ਧੁਰ ਪਊਗੀ।
ਹੂੰ ਕਿਆ ਬਾਤ ਆ ਬਾਈ। ਅੱਗੇ ਦੋ ਨੰਬਰ ਤੇ ਕਿਹੜਾ ਸੂਆ ਵੀਰੇ?
ਇਹ ਪਹਿਲਾ ਸੂਆ ਜੀ, ਬਸ ਇੱਕ ਦੋ ਦਿਨ ਹੀ ਹੈ ਜੀ, ਤਿਆਰੀਆਂ 'ਚ ਹੀ ਆ, ਬਸ ਲੇਵਾ ਭਰ ਜਾਣਾ ਨੇ।
ਕਿੰਨੇ ਦਿਨ ਲੈਂਦੀ ਆ ਬਾਈ? ਇੱਕ ਤੋਂ ਦੋ ਦਿਨ ਲਊ, ਤਿਆਰੀਆਂ ਚ। ਢਿੱਲ ਦੇਖ, ਢਿੱਲ ਹਜੇ ਵੀ ਦਿਖਾਉਂਦੀ ਹੈ, ਲੇਵਾ ਬਹੁਤ ਸੋਹਣਾ ਕੱਢੂਗੀ। ਜਿਹੜੇ ਹਿਸਾਬ ਨਾਲ ਤਿਆਰੀ ਹੈ ਨਾ, ਦੇਖੋ ਥਣ ਕਿੰਨਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ, ਚਾਰੇ ਥਣ ਇਹ ਪੂਰੀ ਵਿੱਥੀ ਤੇ ਬਈ, ਵਿੱਥੀ ਬਹੁਤ ਆ ਥਣਾਂ ਦੀ ਹਨਾ।
ਬਾਕੀ ਥਾਨ ਥੂਨ ਵਿਖਾ ਦਿਓ, ਬਹੁਤ ਸੋਹਣੇ। ਹਾਂ, ਵਿੱਥੀ ਥਾਣਾ ਦੀ ਬਹੁਤ ਆ, ਸਹੀ ਗੱਲ ਆ।
ਹੂੰ, ਸਹੀ ਗੱਲ ਆ ਬਈ। ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ ਇੱਕ ਅੱਧਾ, ਉਦੋਂ ਨੂੰ ਆਰਡਰ ਹੋਰ ਵੀ ਸੋਹਣਾ ਤਿਆਰ ਕਰ ਲੂ।
ਬਹੁਤ ਸੋਹਣਾ ਕਰ ਜਾਣਾ, ਭਰ ਜਾਣਾ ਬਾਈ ਲੇਵਾ, ਹਜੇ ਵੀ ਢਿੱਲਾਂ ਪਈਆਂ।
ਹਾਂ, ਢਿੱਲਾਂ ਬਹੁਤ ਪਈਆਂ।
ਬਾਕੀ ਲੇਵਾ ਹੋਣੀ ਬਹੁਤ ਲਈ ਫਿਰਦੀ।
ਹੂੰ, ਖੋਲੀ ਬਈ ਖੋਲੀ।
ਬਾਕੀ ਮੂੰਹ ਤੋਂ ਚਾਰ ਦੰਦ ਆ ਜੀ।
ਮੂੰਹੋਂ ਚਾਰ ਦੰਦ ਆ ਗਏ। ਠੀਕ ਹੈ ਬਾਈ।
ਜਰਸੀ ਆਉਂਦੀ ਆ, ਗੱਲ ਕਰਕੇ ਥੋੜੀ ਨਾ ਸੰਭੀ ਨਹੀਂ, ਇੱਕ ਆ ਕੇ ਥੋੜੇ ਪੱਠੇ ਪੁੱਠੇ ਘੱਟ ਖਾਦੇ ਇਹਨਾਂ ਨੇ।
ਹੂੰ, ਠੀਕ ਹੈ ਬਾਈ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾ?
ਦੁੱਧ ਹੁਣ ਲਾ ਲਓ ਸਾਹਿਬ ਕੀ ਸੋਲਾਂ ਤੋਂ ਪਲੱਸ ਪਾਊ ਬਾਈ ਯਾਰ।
ਹੂੰ,
ਬਾਕੀ ਦੱਸੀ ਜਾਂਦੀ ਆ ਬੈਠ, ਕਹਿਣ ਦੀ ਗੱਲ ਹੀ ਨਹੀਂ ਕੋਈ।
ਸਹੀ ਗੱਲ ਆ ਬਾਈ। ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ।
ਜੇ ਇਹਨੇ ਨਾ ਪਾਇਆ ਤਾਂ ਪਾਉਣਾ ਵੀ ਕਿਹੜੀ ਨੇ।
ਇੱਕ ਅੱਧਾ ਦਿਨ ਲੈਂਦੀ, ਆਰਡਰ ਹੋਰ ਵੀ ਵਧੀਆ ਤਿਆਰ ਕਰ।
ਬਾਕੀ ਫੇਸ ਫੂਸ ਵਿਖਾਓ ਕਿ ਕਿੱਡੀ ਸੋਹਣੀ ਆ।
ਫੇਸ ਬੜਾ ਚੰਗਾ ਹਨਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ, ਚਮਕ ਬੜੀ ਚੰਗੀ ਆ ਬੈੜ ਤੇ ਹਨਾ।
ਹਾਂ, ਚਮਕ ਚੁੱਕ ਛਾਣੀ ਬਹੁਤ ਪਿੰਡੇ ਦੀ।
ਹੂੰ, ਚਮਕ ਫੁੱਲ, ਲੇਵਾ ਕਮਾਲ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ ਵਾ ਕਰਮ ਵਾਲੀ ਦੇ। ਮੁੱਲ ਕੀ ਹੈ ਵੀਰੇ ਜਾਇਜ਼ ਦਾ?
ਇਹ ਅੱਜ ਦੇ ਦਾਂਗੇ ਸਤਵੰਜਾ ਹਜ਼ਾਰ ਰੁਪਏ ਦੀ।
ਸਤਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ ਕਰ ਦਾਂਗੇ।
ਮਾਨਦਾਨ ਹੋ ਜੂ, ਜਮਾ ਜਾਇਜ਼ ਮੁੱਲ ਆ, ਸਤਵੰਜਾ ਹਜ਼ਾਰ ਰੁਪਈਆ ਮਾਨਦਾਨ ਜ਼ਰੂਰ ਹੋਏ।
ਬਾਕੀ ਆ ਥਾਨ ਥੂਨ ਵੇਖੋ ਹੁਣ, ਆਹ ਜਿਹੜੀਆਂ ਢਿੱਲਾਂ ਇਹਨੇ ਕੱਢਣੀਆਂ।
ਢਿੱਲ ਦੇਖੋ, ਢਿੱਲ ਦੇ ਢਿੱਲ ਬਹੁਤ ਪਈ ਆ ਹਨਾ।
ਹਾਂ,
ਹੂੰ, ਓਕੇ। ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਵੀਰੇ?
ਇਹ ਦੂਜਾ ਸੂਆ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਲੈ ਜੂ ਹਫਤਾ ਜੀ।
ਹਫ਼ਤਾ ਲੈ ਜਾ।
ਹਾਂ, ਦੁੱਧ ਪਾਊਗੀ ਸੋਲਾਂ ਲੀਟਰ ਬਾਈ ਆਰਾਮ ਨਾਲ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ? ਸੋਲਾਂ ਲੀਟਰ ਦਾ।
ਸੋਲਾਂ ਚੋਇਆ ਵਾ ਉਹਨਾਂ ਦਾ ਪਹਿਲੇ ਦਾ, ਆਪਾਂ ਸੋਲਾਂ ਹੀ ਕਹਿੰਦੇ ਆ।
ਠੀਕ ਆ। ਆਰਡਰ ਕਮਾਲ ਦਾ, ਢਿੱਲ ਬਹੁਤ ਪਈ ਆ, ਕੱਚੀ ਆ ਹਜੇ, ਲੇਵਾ ਕੱਢੂ ਬਹੁਤ।
ਹਾਂ, ਹਜੇ ਕੱਚੀ ਆ, ਠੰਡੀ ਠੁੰਡੀ ਬਹੁਤ ਆ, ਐ ਨਹੀਂ ਕਿ ਥਾਣ ਵੇਖੋ ਕਿੱਡਾ ਸੋਹਣਾ।
ਹਾਂ, ਢਿੱਲ ਦੇਖੋ ਲੈ, ਰਬੜ ਵਾਂਗੂ ਵਾਧਾ।
ਆਹ ਵੇਖੋ ਢਿੱਲਾ, ਲੈ
ਥਣ ਦਿਖਾ ਦੇ ਲੈ ਬਾਈ, ਕੱਲਾ ਕੱਲਾ ਥਣ, ਬਾਕੀ ਠੰਡੀ ਬਹੁਤ ਆ ਨਾ।
ਦੁੱਧ ਵੀਹ ਪਾ ਜੇ ਤਾਂ ਵੀਹ ਪਾ ਜੇ। ਹਾਂ, ਉਹ ਕਹਿੰਦੇ ਸੋਲਾਂ ਚੋਇਆ ਵਾ, ਐਤਕੀ ਤਾਂ ਪਲੱਸ ਵੀ ਉਮੀਦ ਆ, ਪਰ ਆਪਾਂ ਸੋਲਾਂ ਹੀ ਕਹਿੰਦੇ ਆ।
ਹੂੰ, ਸਹੀ ਗੱਲ ਆ।
ਬਾਕੀ ਠੰਡੀ ਠੁੰਡੀ ਐ ਨੀ ਕਿ ਖਰਾਬ ਕਰਨ ਵਾਲੀ।
ਹੂੰ, ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ ਬਾਈ।
ਲੈ ਜਿਵੇਂ ਮਰਜੀ ਲੈ। ਨਾਲੇ ਇਹਨਾਂ ਦਾ ਦੁੱਧ ਹੁਣ ਲਾ ਲਓ ਸਾਹਿਬ ਕਿ ਆਮ ਡਾਕਟਰ ਕਹਿ ਹੀ ਦਿੰਦੇ ਆ ਕਿ ਤੁਸੀਂ ਸਾਹੀਵਾਲ ਦਾ ਦੁੱਧ ਪੀਓ।
ਹਾਂ, ਚੰਗਾ ਸਿਹਤ ਲਈ ਚੰਗਾ ਹੈਗਾ ਹਨਾ, ਮੰਨਿਆ ਜਾਂਦਾ ਹੈਗਾ।
ਹਾਂ, ਸਹੀ ਗੱਲ, ਸਿਹਤ ਲਈ ਚੰਗਾ।
ਤੇ ਬਾਕੀ ਵੱਡੀ ਗੱਲ ਆ ਜਿਹੜੀ ਹੁਣ ਰੁੱਤ ਆ ਰਹੀ ਹੈ ਇਹਨਾਂ ਦੀ ਆ।
ਬਾਕੀ ਇੰਨਾ ਠੰਡਾ ਪਸ਼ੂ ਮਿਲਦਾ ਨਹੀਂ ਬਾਈ ਯਾਰ। ਇਹ ਜਾਤ ਥੋੜੀ ਠੰਡੀ, ਮਤਲਬ ਕਿ ਘੱਟ ਗਰਮੈਸ਼ ਕੱਢ ਜਾਂਦੀ ਆ, ਪਰ ਇਹ ਕਰਮਾਂ ਵਾਲੀ ਵੇਖ ਲਓ ਤੁਹਾਡੇ ਸਾਹਮਣੇ ਆ, ਹਿੱਲ ਜੁਲ ਨਹੀਂ ਕਰਨ ਵਾਲੀ।
ਹੂੰ, ਸਹੀ ਗੱਲ ਆ। ਜਿਵੇਂ ਗਰਮੀ ਦਾ ਮੌਸਮ ਆ ਰਿਹਾ ਬਾਈ, ਗਰਮੀ ਦੇ ਮੌਸਮ 'ਚ ਫੁੱਲ ਕਾਮਯਾਬ ਨੇ, ਠੀਕ ਹੈ ਕਿ ਨਹੀਂ?
ਹਾਂ, ਤੋਹਫੇ ਆ ਗਰਮੀ ਲਈ।
ਥਣ ਲੇਵਾ ਚੰਗਾ, ਮੱਝ ਨਾਲ ਦਾ ਦੁੱਧ ਪਾਊ, ਫੁੱਲ ਫੈਂਟ ਆਊ, ਬਰੀਡ ਚੰਗੀ ਆ, ਕੱਦ ਕਾਠ ਵਾਲੀ ਆ, ਰਾਜੀ ਆ, ਲੰਮੀ ਲੰਮੀ।
ਬਾਕੀ ਰਾਜੀ ਆ ਪੂਰੀ, ਐ ਨਹੀਂ ਕਿ ਫਿੱਕੀ ਲਾਵੀਂ ਕਿਸੇ ਪਾਸੇ। ਹਾਂ, ਕਿ ਥੋੜਾ ਜਿਹਾ ਜਰਸੀ ਕ੍ਰਾਸ ਪੈਂਦੀ ਆ ਇਹ।
ਹੂੰ, ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਵੀਰੇ ਇਹਦਾ?
ਇਹ ਪੈਂਹਠ ਦਾ ਦੇ ਦਾਂ ਬਾਈ ਯਾਰ।
ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਪੈਂਹਠ ਹਜ਼ਾਰ ਦੀ ਬੈੜ ਦੇ ਦਾਂਗੇ।
ਹਾਂ,
ਬੈੜ ਚੰਗੀ ਆ, ਥਣ ਲੇਵਾ ਬਹੁਤ ਚੰਗਾ ਕਰਮ ਵਾਲੀ ਦਾ, ਬਣੂ ਬਹੁਤ।
ਐ ਨਹੀਂ ਕਿ ਖਰਾਬ ਕਰਨ ਵਾਲੇ। ਲੈ ਇੱਧਰ ਮਰਜੀ ਬਹਿ ਜੀ, ਲੈ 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 ਪੂ ਚੱਕ ਲੈਂਦੀ ਆ ਕਰਮ ਵਾਲੀ ਹੱਥ ਮਲੇ ਤੋਂ।
ਕੱਚੀ ਦੇ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਲੇਵਾ ਬਹੁਤ ਸੋਹਣਾ ਤਿਆਰ ਕਰੋ, ਪੂਛ ਚੱਕ ਕੇ ਖੜਦੀ ਆ, ਠੰਡੀ ਬਹੁਤ ਆ ਲੈ, ਕਿਆ ਬਾਤ ਆ ਲੈ।
ਹਾਂ ਹਾਂ, ਢਿੱਲਾ ਢੁੱਲਾ ਵੇਖ ਲਓ, ਇਹਨੇ ਭਰਨੀਆਂ ਜਮਾਂ ਲੈ।
ਹਾਂ,
ਬਾਕੀ ਥਣਾਂ ਦੀ ਕੁਆਲਿਟੀ, ਮੇਨ ਗੱਲ ਥਣਾਂ ਦੀ ਹੁੰਦੀ ਆ ਕਿ ਨਹੀਂ।
ਹੂੰ, ਸਹੀ ਗੱਲ ਆ ਬਾਈ, ਕਿਆ ਨਹੀਂ, ਬਹੁਤ ਸੋਹਣੀ ਨਿਕਲੂ ਜਿਹੜੇ।
ਚਵਾਈ ਚੂਈ ਬਹੁਤ ਸੋਹਣੀ ਨਿਕਲਣੀ ਆ। ਦੁੱਧ ਇਹਨੇ ਸਤਾਰਾਂ ਅਠਾਰਾਂ ਹੀ ਪਾਉਣਾ ਬਾਈ, ਉਹਨਾਂ ਨੇ ਸੋਲਾਂ ਕਿਲੋ ਆਪਣੀ ਗਾਰੰਟੀ ਦਿੱਤੀ, ਕਹਿੰਦੇ ਚੋਆ ਚੋਇਆ।
ਹੂੰ, ਬਾਕੀ ਵੀਰੇ ਫੈਂਟ ਵਾਲਾ ਦੁੱਧ ਹੋਊਗਾ, ਐ ਨਹੀਂ ਹੈਗਾ ਵੀ ਪਤਲਾ ਜਿਹਾ ਦੁੱਧ ਹੋਊਗਾ, ਮੱਝ ਨਾਲ ਦਾ ਦੁੱਧ ਪਾਊ ਜਮਾ।
ਹਾਂ, ਬਾਕੀ ਫੈਂਟ ਵਾਲਾ ਹੋਊ। ਹਾਂ ਹਾਂ ਹਾਂ, ਸਹੀ ਗੱਲ ਹੈ ਜੀ।
ਅੱਗੇ ਬਾਈ ਲਾਸਟ ਜਰਸੀ ਹੈਗੀ, ਕਿਹੜਾ ਸੂਆ ਵੀਰੇ?
ਹਾਂਜੀ, ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ, ਇਹ ਵੀ ਲੈ ਜੂਗੀ ਹਜੇ ਪੰਜ ਛੇ ਦਿਨ ਹੀ।
ਕਿੰਨੇ ਦਿਨ ਲੈਂਦੀ ਹੈ ਵੀਰੇ? ਪੰਜ ਤੋਂ ਛੇ ਦਿਨ ਲੈਂਦੀ ਹੈ।
ਹਾਂਜੀ,
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਯਾਰ?
ਦੁੱਧ ਇਹਨੇ ਬਾਈ ਉਹਨਾਂ ਨੇ ਕਿਹਾ ਕਿ ਪਹਿਲੇ ਸੂਏ ਚੌਦਾਂ ਚ ਹੋਇਆ।
ਠੀਕ ਆ,
ਹਾਂ, ਪੰਦਰਾਂ ਆਪਾਂ ਕਹਿੰਦੇ ਚੱਲ ਕਿਲੋ ਖੰਡ ਬਾਜੂ, ਸੋਲਾਂ ਸਤਾਰਾਂ ਪਾ ਜੇ, ਵੱਧ ਪਾ ਜੇ, ਅਗਲੀ ਦੀ ਸੇਵਾ ਕਿ ਨਹੀਂ।
ਠੀਕ ਆ ਬਾਈ। ਬਾਕੀ ਸੇਵਾ ਤੇ ਰਹਿ ਜਾਂਦਾ ਹਨਾ।
ਹਾਂ ਹਾਂ, ਬਾਕੀ ਜਾਤ ਕੁਆਲਿਟੀ ਵਿਖਾ ਦਿਓ ਕਿੰਨੀ, ਮੂੰਹ ਮਾਂ ਵੇਖੋ ਕਿੰਨਾ ਸੋਹਣਾ, ਟੋਆ ਟਾ ਵੇਖ ਪੂਰਾ ਪੈਂਦਾ ਜੀ।
ਫੇਸ ਬੜਾ ਚੰਗਾ ਤੇ ਬੋਦੀ ਬਾਦੀ ਟੋਆ ਟੂਆ ਬਹੁਤ ਚੰਗਾ ਕਰਮ ਵਾਲੀ ਦੇ। ਕਿਆ ਬਾਤ ਆ, ਜਰਸੀ ਬਰੀਡ ਆ, ਮੰਗ ਚੰਗੀ ਆ, ਮਿਲਦੀ ਘੱਟ ਆ, ਕਲਰ ਬਹੁਤ ਚੰਗਾ, ਇਸ ਕਲਰ ਦੀ ਵੀ ਮੰਗ ਚੰਗੀ ਆ। ਬਾਕੀ ਥਣ ਬਹੁਤ ਚੰਗਾ ਲੱਗਾ।
ਹਾਂ, ਥਾਨ ਦੀ ਕੁਆਲਿਟੀ ਵੇਖ ਲਓ ਕਿੰਨੀ ਸੋਹਣੀ ਆ।
ਹਾਂ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਤੇ ਤੋਰਾ ਚੈੱਕ ਕਰੋ।
ਐ ਨਹੀਂ ਕਿ ਛੋਟਾ ਤਾਂ ਛੋਟੇ ਹੋਣਗੇ ਥਾਨ ਤੇ ਮੁੜ ਕੇ ਖਿੱਚ ਚੁੰਡੀਆਂ ਨਾਲ ਖਿੱਚੀ ਜਾਵਾਂਗੇ ਕਿ ਨਹੀਂ।
ਹਾਂਜੀ ਹਾਂਜੀ, ਸਹੀ ਗੱਲ। ਬਾਕੀ ਬਣੂਗੀ ਜਿਹੜੇ ਹਿਸਾਬ ਨਾਲ ਢਿੱਲਾਂ ਦਿਖਾਉਂਦੀ ਹੈ ਨਾ, ਕੋਈ ਨਹੀਂ, ਬੰਨ ਕੇ ਢਿੱਲਾਂ ਦਿਖਾਉਂਦੇ, ਢਿੱਲ ਬਹੁਤ ਪਈ ਹੈ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੂਣਾ ਕਰਮ ਵਾਲੀ ਨੇ।
ਹਾਂ, ਬਣੂ ਬਹੁਤ। ਹਾਂ, ਨਹੀਂ ਬਾਨਾ ਬਹੁਤ ਹੈ। ਨਹੀਂ,
ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਾਈ।
ਕੱਚੀ ਕੱਚੀ ਹੈ ਜੀ।
ਤੇ ਕੀ ਮੁੱਲ ਹੈ ਇਹਦਾ ਬਾਈ ਕੱਚੀ ਦਾ ਫਿਰ ਅੱਜ ਦੀ ਘੜੀ?
ਇਹ ਦੇ ਦਾਂਗੇ ਬਵੰਜਾ ਹਜ਼ਾਰ ਦੀ।
ਬਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ, ਕਰ ਦਾਂਗੇ।
ਮਾਨਤਾਨ ਹੋ ਜੂ? ਠੀਕ ਆ ਬਾਈ, ਬਵੰਜਾ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਬਾਕੀ ਲੈ ਢਿੱਲ ਦੇ, ਹਾਂ ਕੱਦ ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਕੱਦ ਦਾ ਜਿਹੜਾ ਅੰਦਾਜ਼ਾ ਲਾ ਲਿਓ ਬਾਈ।
ਬਾਕੀ ਐ ਨਹੀਂ ਕਿ ਛੋਟੀ ਸਮਝ ਇਹਨਾਂ ਨੂੰ ਕਿ ਬਾਹਲੀ ਛੋਟੀ ਨਹੀਂ ਹੈ, ਮੈਂ ਕਹਿ ਦਈਏ। ਹਾਂ, ਕਿ ਲੰਮੀ ਲੰਮੀ ਵੇਖੋ ਕਿੰਨੀ ਹੁਣ ਲੰਬਾਈ ਚ ਕਿੰਨੀ ਆ।
ਹੂੰ, ਸਹੀ ਗੱਲ ਆ ਬਾਈ, ਲੰਬਾਈ ਵੀ ਚੰਗੀ।
ਪਿਓਰ ਜਾਤ ਵਾਲੀ ਜੇ ਕੋਈ ਇਹੀ ਕੁਆਲਟੀਆਂ ਹੁੰਦੀਆਂ ਕਿ ਨਹੀਂ।
ਹਾਂ, ਢਿੱਲ ਦਿਖਾਇਓ ਬਾਈ।
ਬਰੀਡ ਬਰੂਡ ਬਹੁਤ ਆ।
ਲੈ ਢਿੱਲ ਦੇਖੋ, ਨਾਲੇ ਥਣ ਦੇਖੋ, ਥਣ ਬਹੁਤ ਚੰਗਾ ਮੁੱਠੀ ਵਾਲਾ ਥਣ।
ਲਓ ਜੀ, ਕੈਮਰੇ ਤੋਂ ਥੋੜਾ ਡਰਦੀ ਆ
ਥੋੜਾ ਡਰਦੀ ਆ ਕੈਮਰੇ ਤੋਂ, ਕੋਈ ਚੱਕਰ ਨਹੀਂ, ਥਣ ਬਹੁਤ ਚੰਗਾ ਬਾਈ।
ਨਾ, ਢੱਲਾਂ ਢੁੱਲਾਂ ਹੁਣ ਕੱਢ ਲਵਾਂ ਇਹਨੇ। ਲਓ।
ਹਾਂ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ ਗਾ ਬਾਈ। ਤੇ ਨਗ ਸੀ ਭਰਾ ਕੋਲੇ ਚਾਰ, ਚਾਰ ਹੀ ਦਿਖਾਤੇ ਬਾਈ। ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।